ਪਿਛਲੇ ਵੀਕ ਨਾ ਮੈਨੂੰ ਮਤਲਬ ਕਿ ਪ੍ਰੈਗਨੈਂਸੀ ਤੇ ਮੈਨੂੰ ਬਲੀਡਿੰਗ ਦੀ ਪ੍ਰੋਬਲਮ ਹੋ ਗਈ ਸੀ ਤੇ ਡਾਕਟਰ ਕਹਿੰਦੇ ਤੁਸੀਂ ਅਬੋਰਸ਼ਨ ਕਰਾ ਲਓ ਤੇ ਇਹ ਮਤਲਬ ਕਿ ਵੀ ਤੁਸੀਂ ਰਹਿਣ ਦਿਓ। ਤੇ ਪ੍ਰਭੂ ਦੇ ਦਾਸ ਜੀ ਕੋਲ ਮੈਂ ਪ੍ਰਾਰਥਨਾ ਕਰਵਾਈ ਸੀ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਕੁਛ ਨਹੀਂ ਹੁੰਦਾ, ਆਇਲ ਯੂਜ਼ ਕਰੋ ਤੇ ਜਲ ਪੀਓ। ਤੇ ਉਸ ਦਿਨ ਜ਼ਰਾ ਮੈਂ ਆਇਲ ਯੂਜ਼ ਕੀਤਾ ਤੇ ਹੁਣ ਬਲੀਡਿੰਗ ਮੇਰੀ ਬਿਲਕੁਲ ਠੀਕ ਹੋ ਗਈ ਹੈ।
ਹਾਲੇਲੂਇਆ। ਜ਼ੋਰਦਾਰ ਤਾੜੀਆਂ ਨਾਲ ਕਲੀਸਿਆ ਧੰਨਵਾਦ ਕਰੀਏ, ਜ਼ੋਰਦਾਰ ਤਾੜੀਆਂ ਦੇ ਨਾਲ।
ਤਾਂ ਪਿਛਲੀ ਵਾਰ ਪਰਮੇਸ਼ਰ ਦੇ ਆਤਮਾ ਦੁਆਰਾ ਬੋਲਿਆ ਗਿਆ ਕਿ ਕੋਈ ਪ੍ਰੈਗਨੈਂਟ ਆ, ਉਹਨੂੰ ਮਤਲਬ ਕੋਈ ਪ੍ਰੋਬਲਮ ਹੈ।
ਕਿੰਨਿਆਂ ਨੇ ਸੁਣਿਆ ਸੀ ਇਸ ਵਰਡ ਨੂੰ? ਜਦੋਂ ਪ੍ਰਭੂ ਦੀ ਦਾਸੀ ਪੁਲਪਟ ਦੇ ਉੱਤੇ ਆਏ, ਪ੍ਰਭੂ ਦੀ ਦਾਸੀ ਨੇ ਬੋਲਿਆ ਜਿਹਦੇ ਕਿਸੇ ਇਹ ਪ੍ਰੋਬਲਮ ਆ, ਪਰਮੇਸ਼ਰ ਉਹਨੂੰ ਛੂਹਣ ਜਾ ਰਿਹਾ। ਤੇ ਦੱਸਦੇ ਪਏ ਆ ਇਹਨਾਂ ਦੇ, ਇਹ ਆਏ ਵੀ ਸੀ ਪਿਛਲੀ ਮੀਟਿੰਗ ਦੇ ਵਿੱਚ ਔਰ ਇਹ ਪੁਲਪਟ ਦੇ ਉੱਤੇ ਆਏ, ਪ੍ਰਭੂ ਦੀ ਦਾਸੀ ਨੇ ਪ੍ਰੇਅਰ ਕੀਤੀ ਤੇ ਤੁਸੀਂ ਸੁਣਿਆ ਹੀ ਆ ਡਾਕਟਰ ਕੀ ਕਹਿੰਦੇ ਸੀ। ਤੇ ਜਦੋਂ ਤੁਸੀਂ ਪ੍ਰਾਰਥਨਾ ਕਰਾਈ ਆ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਹੁਣ ਕੋਈ ਪ੍ਰੋਬਲਮ ਨਹੀਂ ਹੈਗੀ ਬਲੀਡਿੰਗ ਦੀ, ਬਿਲਕੁਲ ਠੀਕ ਆ।
ਜ਼ੋਰਦਾਰ ਤਾੜੀਆਂ ਨਾਲ ਪਰਮੇਸ਼ਰ ਦਾ ਧੰਨਵਾਦ ਕਰੀਏ, ਜ਼ੋਰਦਾਰ ਤਾੜੀਆਂ ਨਾਲ।
ਪਿਛਲੇ ਵੀਕ ਨਾ ਮੈਨੂੰ ਮਤਲਬ ਕਿ ਪ੍ਰੈਗਨੈਂਸੀ ਤੇ ਮੈਨੂੰ ਬਲੀਡਿੰਗ ਦੀ ਪ੍ਰੋਬਲਮ ਹੋ ਗਈ ਸੀ ਤੇ ਡਾਕਟਰ ਕਹਿੰਦੇ ਤੁਸੀਂ ਅਬੋਰਸ਼ਨ ਕਰਾ ਲਓ ਤੇ ਇਹ ਮਤਲਬ ਕਿ ਵੀ ਤੁਸੀਂ ਰਹਿਣ ਦਿਓ। ਤੇ ਪ੍ਰਭੂ ਦੇ ਦਾਸ ਜੀ ਕੋਲ ਮੈਂ ਪ੍ਰਾਰਥਨਾ ਕਰਵਾਈ ਸੀ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਕੁਛ ਨਹੀਂ ਹੁੰਦਾ, ਆਇਲ ਯੂਜ਼ ਕਰੋ ਤੇ ਜਲ ਪੀਓ। ਤੇ ਉਸ ਦਿਨ ਜ਼ਰਾ ਮੈਂ ਆਇਲ ਯੂਜ਼ ਕੀਤਾ ਤੇ ਹੁਣ ਬਲੀਡਿੰਗ ਮੇਰੀ ਬਿਲਕੁਲ ਠੀਕ ਹੋ ਗਈ ਹੈ।
ਹਾਲੇਲੂਇਆ। ਜ਼ੋਰਦਾਰ ਤਾੜੀਆਂ ਨਾਲ ਕਲੀਸਿਆ ਧੰਨਵਾਦ ਕਰੀਏ, ਜ਼ੋਰਦਾਰ ਤਾੜੀਆਂ ਦੇ ਨਾਲ।
ਤਾਂ ਪਿਛਲੀ ਵਾਰ ਪਰਮੇਸ਼ਰ ਦੇ ਆਤਮਾ ਦੁਆਰਾ ਬੋਲਿਆ ਗਿਆ ਕਿ ਕੋਈ ਪ੍ਰੈਗਨੈਂਟ ਆ, ਉਹਨੂੰ ਮਤਲਬ ਕੋਈ ਪ੍ਰੋਬਲਮ ਹੈ।
ਕਿੰਨਿਆਂ ਨੇ ਸੁਣਿਆ ਸੀ ਇਸ ਵਰਡ ਨੂੰ? ਜਦੋਂ ਪ੍ਰਭੂ ਦੀ ਦਾਸੀ ਪੁਲਪਟ ਦੇ ਉੱਤੇ ਆਏ, ਪ੍ਰਭੂ ਦੀ ਦਾਸੀ ਨੇ ਬੋਲਿਆ ਜਿਹਦੇ ਕਿਸੇ ਇਹ ਪ੍ਰੋਬਲਮ ਆ, ਪਰਮੇਸ਼ਰ ਉਹਨੂੰ ਛੂਹਣ ਜਾ ਰਿਹਾ। ਤੇ ਦੱਸਦੇ ਪਏ ਆ ਇਹਨਾਂ ਦੇ, ਇਹ ਆਏ ਵੀ ਸੀ ਪਿਛਲੀ ਮੀਟਿੰਗ ਦੇ ਵਿੱਚ ਔਰ ਇਹ ਪੁਲਪਟ ਦੇ ਉੱਤੇ ਆਏ, ਪ੍ਰਭੂ ਦੀ ਦਾਸੀ ਨੇ ਪ੍ਰੇਅਰ ਕੀਤੀ ਤੇ ਤੁਸੀਂ ਸੁਣਿਆ ਹੀ ਆ ਡਾਕਟਰ ਕੀ ਕਹਿੰਦੇ ਸੀ। ਤੇ ਜਦੋਂ ਤੁਸੀਂ ਪ੍ਰਾਰਥਨਾ ਕਰਾਈ ਆ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਹੁਣ ਕੋਈ ਪ੍ਰੋਬਲਮ ਨਹੀਂ ਹੈਗੀ ਬਲੀਡਿੰਗ ਦੀ, ਬਿਲਕੁਲ ਠੀਕ ਆ।
ਜ਼ੋਰਦਾਰ ਤਾੜੀਆਂ ਨਾਲ ਪਰਮੇਸ਼ਰ ਦਾ ਧੰਨਵਾਦ ਕਰੀਏ, ਜ਼ੋਰਦਾਰ ਤਾੜੀਆਂ ਨਾਲ।